ਇੱਕ ਜਿਹੜੀ ਵਿਧਾਨ ਸਭਾ ਕਮੇਟੀ ਇੱਥੇ ਪਿਛਲੇ ਦਿਨੀ ਆਈ ਸੀ, ਇੱਕ ਰਿਪੋਰਟ, ਕੀ ਕਹਿਣਾ ਚਾਹੋਗੇ ਇਸ ਮਾਮਲੇ ਦੇ ਵਿੱਚ?
ਹਾਂਜੀ, ਦੇਖੋ, ਸਾਡੀ ਜੋ ਸਰਕਾਰ ਆ ਮਾਨ ਸਾਹਿਬ ਦੀ, ਪਾਰਦਰਸ਼ਤਾ ਵਾਲੀ, ਜ਼ੀਰੋ ਟੋਲਰੈਂਸ ਕਰਪਸ਼ਨ ਦੇ ਉੱਤੇ ਸਰਕਾਰ ਬਣੀ ਆ ਤੇ ਉਹਦੇ ਵਿੱਚ ਤੁਸੀਂ ਦੇਖੋ ਪਿੱਛੇ ਐਸਟੀਪੀ ਲੱਗਿਆ ਦੋ ਸੌ ਪੱਚੀ ਐਮਐਲਡੀ ਦਾ, ਔਰ ਪਾਣੀ ਆਹ ਦੇਖ ਲਓ ਵਗਦਾ ਕਿ ਉੱਥੋਂ ਟਰੀਟ ਹੋ ਕੇ ਪਾਣੀ ਇਹ ਸਹੀ ਆ ਰਿਹਾ।
ਕੀ
ਹਕੀਕਤ ਜੋ ਜ਼ਮੀਨ ਦੇ ਉੱਤੇ ਇਹ ਅਫਸਰਾਂ ਨੇ, ਸੀਵਰੇਜ ਬੋਰਡ ਔਰ ਪੋਲੂਸ਼ਨ ਬੋਰਡ ਦੇ ਆਫੀਸਰ ਨੇ ਜੋ ਇਹ ਕਾਰਗੁਜ਼ਾਰੀ ਕੀਤੀ ਆ, ਇਹ ਤੁਸੀਂ ਸ਼ਰੇਆਮ ਦੇਖ ਸਕਦੇ ਹੋ। ਜਿਹੜੀ ਖਿਲਾੜੀ ਕੰਪਨੀ ਨੂੰ ਛੇ ਸੌ ਪੰਜਾਹ ਕਰੋੜ ਦਾ ਇਹਨਾਂ ਨੇ ਠੇਕਾ ਦਿੱਤਾ ਸੀਗਾ, ਜਿਹ 'ਚੋਂ ਪੰਜ ਸੌ ਅਠਾਸੀ ਕਰੋੜ ਦੇ ਕਰੀਬ ਖਿਲਾੜੀ ਕੰਪਨੀ ਉਹ ਲਿਜਾ ਚੁੱਕੀ ਆ ਔਰ ਚੌਂਤੀ ਕਰੋੜ ਦੇ ਕਰੀਬ ਜੋ ਕਿ ਅਜੇ ਕੰਮ ਕੰਪਲੀਟ ਨਹੀਂ ਹੋਇਆ, ਜਿਹੜੀ ਐਨੂਅਲ ਮੇਨਟੇਨੈਂਸ ਇਹਨਾਂ ਦੀ ਹੁੰਦੀ ਸਰਵਿਸਿਜ਼, ਉਹਦੇ ਵਿੱਚ ਚੌਂਤੀ ਕਰੋੜ, ਗਿਆਰਾਂ ਗਿਆਰਾਂ ਕਰੋੜ ਤੇ ਪਲੱਸ ਤੇਰਾਂ ਕਰੋੜ ਇੱਕ ਕਰਕੇ ਚੌਂਤੀ ਕਰੋੜ ਰੁਪਈਆ ਜਿਹੜਾ ਉਹ ਲੈ ਜਾ ਚੁੱਕੀ ਆ। ਐਡਾ ਵੱਡਾ ਸਾਡੇ ਪੰਜਾਬ ਦੇ ਲੋਕਾਂ ਦੀਆਂ ਜੇਬਾਂ ਨੂੰ ਇਹਨਾਂ ਖਿਲਾੜੀ ਕੰਪਨੀ ਔਰ ਇਹਨਾਂ ਅਫਸਰਾਂ ਨੇ ਨਾਲ ਲੱਗ ਕੇ ਲਵਾਇਆ। ਬੜੀ ਨਿੰਦਾਯੋਗ ਗੱਲ ਆ ਵੀ ਤੁਸੀਂ ਰੱਬ ਤੋਂ ਡਰੋ ਯਾਰ। ਇੱਕ ਜਿਹੜਾ ਪਾਣੀ, ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਤਾਂ ਗੁਰਬਾਣੀ ਸਾਡੀ 'ਚ ਲਿਖਿਆ ਹੋਇਆ। ਤੇ ਸਾਡਾ ਜਿਹੜਾ ਪਾਣੀ ਆ, ਸਾਡੀ ਆਬੋ ਹਵਾ ਅੱਜ ਕਿੱਥੇ ਜਾ ਰਹੀ ਆ, ਅਸੀਂ ਆਪਣੀ ਨਵੀਂ ਪੀੜ੍ਹੀ ਨੂੰ ਕੀ ਦੇ ਕੇ ਜਾ ਰਹੇ ਆ? ਜੇ ਅਸੀਂ ਅੱਜ ਇਸ ਸਾਨੂੰ ਪਰਮਾਤਮਾ ਨੇ, ਲੋਕਾਂ ਨੇ ਆਪਣਾ ਵਿਸ਼ਵਾਸ ਜਿੱਤ ਕੇ ਇੱਥੇ ਭੇਜਿਆ ਹੈਗਾ ਵਿਧਾਨ ਸਭਾ ਤੇ ਅਸੀਂ ਲੋਕਾਂ ਦੇ ਮੁੱਦੇ ਉਹ ਉਜਾਗਰ ਕਰਨੇ ਆ ਜਿਹੜੇ ਕਿ ਲੋਕਾਂ ਨੂੰ ਬਚਾਉਣ। ਲੋਕ ਮਾਰੂ ਨੀਤੀ ਦੇ ਖਿਲਾਫ ਇਹ ਸਰਕਾਰ ਹੈ, ਆਮ ਆਦਮੀ ਪਾਰਟੀ ਲੋਕਾਂ ਦੀ ਚੁਣੀ ਹੋਈ ਸਰਕਾਰ ਆ। ਅਸੀਂ ਆਮ ਲੋਕਾਂ ਦੀ ਗੱਲ ਕਰਨ ਵਾਸਤੇ ਅੱਜ ਮੈਂ ਤੁਹਾਨੂੰ ਸਾਰੀ ਟੀਮ ਨੂੰ ਲੈ ਕੇ ਆਇਆ, ਕਿਉਂਕਿ ਮੈਂ ਧੰਨਵਾਦ ਕਰਦਾ ਤੁਹਾਡੀ ਸਾਰੇ ਮੀਡੀਆ ਦਾ, ਕਿਉਂਕਿ ਤੁਸੀਂ ਹਮੇਸ਼ਾ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋ ਔਰ ਮੈਨੂੰ ਪੂਰਨ ਆਸ ਆ ਕਿ ਆਪਾਂ ਰਲ ਕੇ ਆਪਣਾ ਜੋ ਇਹ ਪੰਜਾਬ ਗੰਧਲਾ ਪੰਜਾਬ ਬਣਿਆ ਪਿਆ, ਇਹਨੂੰ ਰੰਗਲਾ ਪੰਜਾਬ ਤਾਂ ਹੀ ਬਣਾ ਪਾਵਾਂਗੇ ਜੇ ਆਪਾਂ ਸਾਰੇ ਰਲ ਕੇ ਇੱਕ ਧਈਆ ਲਾਈਏ ਕਿ ਆਪਣੇ ਪਰਸਨਲ ਇੰਟਰਸਟ ਤੋਂ ਉੱਤੇ ਉੱਠ ਕੇ ਆਪਾਂ ਸਾਰੇ ਇੱਕ ਮਨ ਹੋ ਕੇ ਆਪਾਂ ਇਸ ਜੋ ਸਾਡਾ ਬੁੱਢਾ ਦਰਿਆ ਹੁੰਦਾ ਸੀ ਕਿਸੇ ਟਾਈਮ, ਜਿੱਥੇ ਕਿ ਲੋਕ ਨਹਾਉਂਦੇ ਸੀ, ਮੱਛੀਆਂ ਤੈਰਦੀਆਂ ਸੀ, ਨੀਲਾ ਪਾਣੀ ਸੀ, ਅੱਜ ਇਸ ਦਾ ਇਹ ਦੂਸ਼ਿਤ ਔਰ ਜ਼ਹਿਰੀਲਾ ਹੋ ਚੁੱਕਿਆ, ਜੋ ਕਿ ਇੱਕ ਕਾਲਾ ਪੀਲੀਆ ਔਰ ਕੈਂਸਰ ਔਰ ਪਲੱਸ ਸਾਡੇ ਬੱਚੇ ਜੋ ਨਵੇਂ ਜਨਮਦੇ ਨੇ ਉਹ ਅੰਨੇ ਹੁੰਦੇ ਜਾ ਰਹੇ ਨੇ, ਨਿਗਾਹ ਨਹੀਂ ਮਿਲਦੀ ਉਹਨਾਂ ਦੀ, ਔਰ ਬਿਮਾਰੀਆਂ ਦੇ ਭਰਿਆ ਦੇਖੋ ਆਹ ਲੋਡ ਜਾ ਰਿਹਾ ਬਾਹਰ ਨੂੰ ਸਾਰੇ ਪਿੰਡਾਂ 'ਚ ਔਰ ਸਾਰੇ ਰਾਜਸਥਾਨ ਤੱਕ ਇਹ ਪਾਣੀ ਭੇਜਿਆ ਜਾ ਰਿਹਾ। ਇਹ ਸਾਰੇ ਇਹਦੇ ਪਿੱਛੇ ਇਹ ਜੋ ਇਹ ਕੰਪਨੀ ਜਿਹੜੀ ਪਿੱਛੋਂ ਦੋ ਹਜ਼ਾਰ ਵੀਹ ਦੇ ਵਿੱਚ ਇਹ ਡੀ ਪੀ ਆਰ ਬਣੀ ਆ ਸੱਤ ਸੌ ਐਮ ਐਲ ਡੀ ਦੀ, ਬਿਲਕੁਲ ਗਲਤ ਬਣੀ ਆ। ਘੱਟੋ ਘੱਟ ਪੰਦਰਾਂ ਸੌ ਐਮ ਐਲ ਡੀ ਤੁਹਾਨੂੰ ਮੈਂ ਅੱਗੇ ਲਿਆ ਕੇ ਨਾਪ ਕਰਕੇ ਦਿਖਾ ਦਿੰਦਾ। ਪੰਦਰਾਂ ਸੌ ਐਮ ਐਲ ਡੀ ਜਿੱਥੇ ਬਲੀਪੁਰ 'ਚ ਡਿੱਗਦਾ, ਪੰਦਰਾਂ ਸੌ ਐਮ ਐਲ ਡੀ ਤਾਂ ਉੱਥੇ ਹੀ ਆ। ਸੱਤ ਸੌ ਐਮ ਐਲ ਡੀ ਕਿਸ ਤਰੀਕੇ ਨਾਲ ਇਹਨਾਂ ਨੇ ਬਣਾਤਾ ਹੈਗਾ?
ਕੀ ਲੱਗਦਾ ਵੱਡੀ ਵਿਧਾਨ ਸਭਾ ਕਮੇਟੀ ਨੇ ਦੇਖਿਆ ਵੀ ਕਾਫੀ ਊਣਤਾਈਆਂ ਨੇ, ਤੇ ਤੁਸੀਂ ਅੱਗੇ ਮੰਗ ਕੀ ਕੀਤੀ ਦਿੱਤੀ ਰਿਪੋਰਟ?
ਬਿਲਕੁਲ ਵਿਧਾਨ ਸਭਾ ਕਮੇਟੀ ਨੇ ਬਿਲਕੁਲ ਮਾਨਯੋਗ ਸਾਰੇ ਮੈਂਬਰ ਸਾਹਿਬਾਨ ਇੱਕ ਮੰਚ ਤੇ ਸਾਂਝੇ ਹੋ ਕੇ ਅਸੀਂ ਮਾਨਯੋਗ ਸਪੀਕਰ ਸਾਹਿਬ ਨੂੰ ਵੀ ਇਹ ਬੇਨਤੀ ਲਾਈ ਆ ਕਿ ਇਹ ਜੋ ਕੇਸ ਆ ਇਹ ਉੱਪਰ ਜਾਣਾ ਚਾਹੀਦਾ ਸੀਬੀਆਈ ਕੋਲ, ਤੁਹਾਡਾ ਜੁਡੀਸ਼ੀਅਲ ਹੋਵੇ, ਉਹਦੇ ਦੀ ਵਿਜੀਲੈਂਸ, ਮਤਲਬ ਸਾਰੀਆਂ ਏਜੰਸੀਆਂ ਪੈਰਲਲ ਕੰਮ ਕਰਨ ਤਾਂ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਲੱਗੇ। ਜੋ ਇਹ ਹੁਣ ਤੱਕ ਇਹਨਾਂ ਨੇ ਠੰਡੀਆਂ ਹਵਾਵਾਂ ਲੈ ਕੇ ਕੁਰਸੀਆਂ ਤੇ ਲੋਕਾਂ ਨੂੰ ਬਿਮਾਰੀਆਂ ਦਿੱਤੀਆਂ ਨੇ, ਉਹਨਾਂ ਦਾ ਇਹਨਾਂ ਨੂੰ ਖਮਿਆਜਾ ਭੁਗਤਣਾ ਪੈਣਾ। ਤੇ ਮੈਂ ਆਪਣੀ ਸਰਕਾਰ, ਮੇਰੀ ਵਚਨਬੱਧ ਹੈ ਇਸ ਕੰਮ ਲਈ, ਮੈਂ ਉਸ ਸਰਕਾਰ ਦਾ ਇੱਕ ਅੰਗ ਹੈਗਾ ਤੇ ਮੇਰਾ ਫਰਜ਼ ਬਣਦਾ ਮੈਂ ਆਪਣੀ ਗੈਰਤ ਨੂੰ ਜ਼ਿੰਦਾ ਰੱਖਦਾ ਹੋਇਆ ਮੈਂ ਮੂਹਰੇ ਹੋ ਕੇ ਇਸ ਕੰਮ ਨੂੰ ਬੀੜਾ ਉਠਾਇਆ ਤੇ ਵਾਹਿਗੁਰੂ ਮੇਰਾ ਸਾਥ ਦੇਊਗਾ, ਲੋਕ ਮੇਰੇ ਸਾਥ ਦੇਣਗੇ। ਔਰ ਇਹਦੇ ਨਾਲ ਨਾਲ ਮਾਨ ਸਾਹਿਬ ਵੀ ਇਸ ਚੀਜ਼ ਲਈ ਬੜੇ ਸੰਜੀਦਗੀ ਨੇ। ਮਾਨਯੋਗ ਸਾਡੇ ਸਪੀਕਰ ਸਾਹਿਬ ਜੋ ਕਿ ਚੇਅਰਮੈਨ ਨੇ ਮਾਨਯੋਗ ਇਸ ਕਮੇਟੀ ਦੇ, ਉਹ ਵੀ ਬਹੁਤ ਇਸ ਮਸਲੇ 'ਚ ਸੀਰੀਅਸ ਨੇ ਔਰ ਸਖਤ ਨੇ ਕਿ ਇਹ ਜੋ ਗੰਦਾ ਦਰਿਆ, ਜਿਹੜਾ ਬੁੱਢਾ ਦਰਿਆ ਸੀ ਜੋ ਕਿ ਗੰਦਾ ਦਰਿਆ ਬਣ ਗਿਆ, ਇਹਨੂੰ ਅਸੀਂ ਦੁਬਾਰਾ ਤੋਂ ਇੱਕ ਅੱਛਾ ਦਰਿਆ ਬਣਾਉਣਾ, ਸਾਫ਼ ਸੁਥਰਾ ਦਰਿਆ ਬਣਾਉਣਾ ਹੈ।
ਸਪੀਕਰ ਸਾਹਿਬ ਦਾ ਵੀ ਕਹਿਣਾ ਜਿਹੜੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ।
ਆ ਦੇਖੋ, ਅਸੀਂ ਮਾਨਯੋਗ ਸਪੀਕਰ ਸਾਹਿਬ ਨੂੰ ਆਪਣੀ ਰਿਪੋਰਟ ਪੇਸ਼ ਕਰਾਂਗੇ, ਉਹਦੇ 'ਚ ਅਸੀਂ ਸਿਫਾਰਿਸ਼ ਕੀਤੀ ਹੈ ਮਾਨਯੋਗ ਸਾਡੀ ਕਮੇਟੀ ਨੇ, ਤੇ ਬਾਕੀ ਹਾਈ ਕਮਾਂਡ ਦੇ ਫੈਸਲੇ ਜੋ ਹੋਣਗੇ ਉਹ ਲੋਕਾਂ ਪੱਖੀ ਹੋਣਗੇ। ਸਾਨੂੰ ਪੂਰੀ ਉਮੀਦ ਆ ਕਿ ਵਧੀਆ ਇਹਦਾ ਰਿਜ਼ਲਟ ਆਏਗਾ ਸਾਹਮਣੇ।